ਜੀ, ਸਾਡੀ ਵੀ ਸੁਣੋ।
ਹਾਂਜੀ।
ਸਾਨੂੰ ਪੰਜ ਪੰਜ ਮਰਲੇ ਪਿੱਛੇ ਥਾਂ ਦਿੱਤੀ ਜਾਵੇ।
ਉਹ ਅਸੀਂ ਸਰਕਾਰ ਆਉਣ ਤੇ ਮੈਂ ਇੱਕ ਮੈਂ ਹੋਰ ਕਰਨਾ ਐਕਟੀ ਪੂਰੇ ਪੰਜਾਬ ਵਿੱਚ ਕਿਸੇ ਗਰੀਬ ਦਾ ਕੱਚਾ ਘਰ ਨਹੀਂ ਰਹਿਣ ਪਾਉਂਦਾ।
ਬਿਲਕੁਲ।
ਇੱਕ ਵਾਢੇ ਤੋਂ, ਜਿਵੇਂ ਤੁਹਾਨੂੰ ਪਤਾ, ਇੱਕ ਵਾਰ ਵਾਢੇ ਤੋਂ ਕਰਦਾ ਹੁੰਦਾ ਮੈਂ।
ਹਾਂਜੀ ਹਾਂਜੀ ਬਿਲਕੁਲ।
ਇੱਕ ਵਾਢੇ ਤੋਂ ਇੱਕ ਹਰ ਗਰੀਬ ਨੂੰ ਇੱਕ ਘਰ ਤੇ ਇੱਕ ਪੱਕਾ ਘਰ ਉਹ ਕਰ ਦਾਂਗੇ। ਉਹਦਾ ਹੁਣ 1.5 ਸਾਲ ਬਾਅਦ ਹੀ ਕਰ ਸਕਾਂਗੇ।
ਸਾਨੂੰ ਕਦੇ ਰੌਲਾ ਪੈ ਗਿਆ, ਕਦੇ ਪਾਣੀ ਆ ਗਿਆ।
ਆ ਗਿਆ।
ਅਸੀਂ ਤਾਂ ਨੇ ਪੰਜ ਪੰਜ ਮਰਲੇ ਮਿਲੇ ਤੇ ਪਿੱਛੇ ਸੀ, ਕਦੇ ਆ ਜਾਈਏ, ਕਦੇ ਆਦੇ ਖੇਤੀਬਾੜੀ ਵਿੱਚ ਆ ਜਾਈਏ। ਸਾਨੂੰ ਬੜੀ
ਇੱਕ ਦੋ ਦਿਨਾਂ ਦੇ ਅੰਦਰ ਅਸੀਂ ਇੱਕ ਮੈਡੀਕਲ ਕੈਂਪ ਲਾਵਾਂਗੇ ਇੱਥੇ ਇਹ ਬਿਮਾਰੀ ਦਾ।
ਜੀ।
ਇੱਕ ਮੈਂ ਇਹਨਾਂ ਨੂੰ ਕਿਹਾ ਕਿ ਸਪਰੇ, ਉਹ ਵੱਡੇ ਸਪਰੇ ਪੰਪ ਲਾ ਕੇ ਨਾ ਆ ਮੱਛਰ ਦੀ ਸਪਰੇ ਸਾਰੇ ਪਿੰਡ 'ਚ ਕਰ ਦਿੰਦੇ, ਉਹ ਰਾਤ ਨੂੰ ਕਰਦੇ, ਉਹ ਮੱਛਰ ਮੁੱਛਰ ਦੀ ਬਿਮਾਰੀ ਫੈਲ ਸਕਦੀ ਹੈ। ਆਹ ਕਰਦੇ ਰਾਸ਼ਨ ਕੱਲ ਆ ਜਾਊਗਾ, ਚਾਰਾ ਮੈਂ ਲੈ ਕੇ ਆਇਆ, ਜਦੋਂ ਖਤਮ ਹੋਈ ਆ ਦੱਸਣ ਕੀ ਹੁਣ ਆਪਾਂ ਕੀ ਮਦਦ ਕਰ ਸਕਦੇ ਆ। ਇੱਕ ਤਾਂ ਹੁੰਦਾ ਵੱਡਾ ਕੰਮ ਲੰਬਾ ਕਿ ਜਿਹੜਾ ਮੈਨੂੰ ਲੱਗਦਾ ਤੁਹਾਡੀ ਜ਼ਮੀਨਾਂ ਪੱਕੀਆਂ ਕਰਾਉਣ ਦਾ, ਤੇ ਉਹ ਤਾਂ ਮੈਂ ਸਰਕਾਰ ਆਊਗੀ ਤਾਂ ਉਦੋਂ ਹੀ ਹੋਊਗਾ। ਪਰ ਹੁਣ ਕਿਸ ਚੀਜ਼ ਦੀ ਲੋੜ ਹੈ ਜੇ ਆਪਾਂ ਤੁਹਾਨੂੰ ਪਹੁੰਚਾ ਸਕੀਏ, ਜਿਹਦੇ ਨਾਲ ਇੱਕਦਮ ਤੁਹਾਨੂੰ?
ਮੱਝਾਂ ਵਾਸਤੇ ਚਾਰਾ ਚਾਹੀਦਾ ਜੀ।
ਮੱਝਾਂ ਉੱਤੇ ਚਾਰਾ।
ਇੱਕ ਮਿੰਟ।
ਇੱਕ ਮਿੰਟ।
ਉਹ ਧਿਆਨ ਨਾਲ, ਧਿਆਨ ਨਾਲ।
ਸਤਿ ਸ਼੍ਰੀ ਅਕਾਲ ਸਰ। ਤੁਸੀਂ ਪਿੱਛੇ ਹੋ। ਹਾਂਜੀ, ਮੱਝਾਂ ਵਾਸਤੇ ਚਾਰਾ ਚਾਹੀਦਾ ਤੁਹਾਨੂੰ, ਹੋਰ ਕੀ ਚਾਹੀਦਾ?
ਖਾਣ ਪੀਣ ਵਾਸਤੇ ਰਾਸ਼ਨ ਚਾਹੀਦਾ ਸੀਗਾ।
ਰਾਸ਼ਨ।
ਹਾਂਜੀ।
ਚਲੋ ਫਿਰ ਐਂ ਕਰਦੇ।
ਸਰ ਜੀ, ਇਹ ਤਾਂ ਹੋ ਗਈਆਂ ਛੋਟੀਆਂ ਗੱਲਾਂ ਜੀ।
ਹਾਂ ਹਾਂ
ਇਹ ਤਾਂ ਹੋ ਗਈਆਂ ਆਮ ਵਾਲੀ ਗੱਲਾਂ।
ਮੈਂ ਤਾਂ ਉਹੀ ਕਹਿ ਰਿਹਾ ਕਿ ਇੱਕਦਮ ਵਾਸਤੇ ਜਿਹੜੀ ਵੱਡੀ ਮੁਸ਼ਕਿਲ ਤੁਹਾਡੀ ਇਹ ਹੈਗੀ, ਉਹ ਪਾਣੀ ਇੱਥੇ ਇੱਕ ਤਕੜਾ ਬੰਦ ਲਾਉਣਾ।
ਹਾਂਜੀ। ਹਾਂਜੀ ਹਾਂਜੀ,
ਉਹ ਪੱਕਾ ਮੈਂ ਐਲਾਨ ਕਰਤਾ ਸੀ ਪਹਿਲੇ ਉੱਥੇ ਸੁਲਤਾਨਪੁਰ ਲੋਧੀ।
ਜੀ। ਜੀ ਜੀ
ਆ ਦਰਿਆਵਾਂ ਨੂੰ ਪੱਕੇ ਜਿਵੇਂ ਸੀਮੈਂਟ ਦੇ ਬੰਨ ਹੁੰਦੇ ਆ, ਸਾਰਾ ਪੰਜਾਬ ਦੇ ਦਰਿਆ ਨੂੰ ਬੰਦ ਕਰਨਾ ਪੈਣਾ ਕਰਕੇ ਅਸੀਂ ਜੋ ਸਰਕਾਰ ਆਈ,
ਜੀ ਜੀ
ਹਾਂਜੀ।
ਕਿਉਂਕਿ ਤਾਂ ਹੀ ਬਚਾਂਗੇ, ਨਹੀਂ ਤਾਂ ਹਰ ਵਾਰ ਮੈਨੂੰ ਬੜਾ ਦੁੱਖ ਹੁੰਦਾ। ਪਿਛਲੀ ਵਾਰ ਆਇਆ ਸੀ ਉਦੋਂ ਵੀ ਹੈਂ? ਸੋ ਮੈਂ ਉਹੀ ਕਹਿ ਰਿਹਾ ਨਾ, ਦੋ ਚੀਜ਼ਾਂ ਅਸੀਂ ਹੁਣੀ ਭੇਜ ਦਿੰਦੇ ਆ।
ਜੀ ਜੀ
ਮੱਝਾਂ ਦਾ ਚਾਰਾ ਉਹ ਤਾਂ ਮੈਂ ਨਾਲ ਲੈ ਕੇ ਆਇਆ।
ਜੀ ਸਰ।
ਉਹ ਮੇਰੀ ਚਾਰਾ ਤਾਂ ਮੈਂ ਨਾਲ ਲੈ ਕੇ ਆਇਆ, ਰਾਸ਼ਨ ਮੈਂ ਕੱਲ ਤੱਕ ਸਵੇਰੇ 10 ਵਜੇ ਤੱਕ ਭੇਜ ਦੂੰਗਾ ਇੱਥੇ। ਹੈ ਤੁਸੀਂ ਇੱਥੇ ਸਵੇਰੇ ਸਾਡੇ ਆਪਣਾ ਮੰਟਾ ਤੇ ਕਿੱਥੇ ਸੰਪੂਰਨ
ਅੰਦਰ ਚੀਜ਼ ਬੈਠਾ।
ਅੱਛਾ, ਹਲਕੇ ਸਾਡੇ ਸੰਪੂਰਨ।
ਆਜੋ।
ਬਾਈ ਨੂੰ ਕਹਿ।
ਆਜੋ ਆਜੋ।
ਹਾਂ।
ਹਾਂਜੀ, ਉਹਨਾਂ ਨੇ ਬਣਾਇਆ ਸੀ ਪੁਲ ਜੀ।
ਬਾਦਲ ਸਾਹਿਬ ਪੁਰਾਣੇ ਨੇ ਬਣਾਇਆ ਜੀ, ਵਧੀਆ ਕੰਮ
ਮੈਨੂੰ ਪਤਾ।
ਵਾਪਸੀ ਕਰਨੀ ਪੈਣੀ, ਐਵੇਂ ਕੰਮ ਚੱਲਣਾ ਨਹੀਂ।
ਮੈਂ ਤੈਨੂੰ ਸਹੀ ਦੱਸਾਂ, ਪੰਜਾਬ ਨੂੰ
ਹਾਂਜੀ।
ਝਾੜੂ ਫੇਰੀਏ ਆਪਾਂ ਇਕਰਾ ਫੇਰ ਬਾਹਰ ਇਹਨਾਂ ਨੂੰ ਬਾਹਰ ਕੱਢੀ ਆਪਾਂ।
ਆ ਪੰਜਾਬ ਨੂੰ ਬਰਬਾਦ ਹੀ ਆ ਦਿੱਲੀ ਵਾਲੀ ਪਾਰਟੀਆਂ ਨੇ ਕੀਤੀ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ ਸਮਝ ਹੀ ਨਹੀਂ, ਇਹਨਾਂ ਨੂੰ ਸਮਝ ਹੀ ਨਹੀਂ।
ਹਾਂਜੀ। ਅਵਤਾਰ।
ਤੇ ਆ 10 ਸਾਲ ਆਪਣੇ ਖਰਾਬ ਹੋ ਗਏ, ਨਹੀਂ ਤਾਂ ਜੇ ਆ 10 ਸਾਲ ਆਪਣੇ ਕੋਲੇ ਹੁੰਦੇ ਆ ਸਾਰਾ ਇਲਾਕਾ ਬਚ ਜਾਣਾ ਸੀ।
ਹਾਂਜੀ ਹਾਂਜੀ।
ਜੀ, ਸਾਡੀ ਵੀ ਸੁਣੋ।
ਹਾਂਜੀ।
ਸਾਨੂੰ ਪੰਜ ਪੰਜ ਮਰਲੇ ਪਿੱਛੇ ਥਾਂ ਦਿੱਤੀ ਜਾਵੇ।
ਉਹ ਅਸੀਂ ਸਰਕਾਰ ਆਉਣ ਤੇ ਮੈਂ ਇੱਕ ਮੈਂ ਹੋਰ ਕਰਨਾ ਐਕਟੀ ਪੂਰੇ ਪੰਜਾਬ ਵਿੱਚ ਕਿਸੇ ਗਰੀਬ ਦਾ ਕੱਚਾ ਘਰ ਨਹੀਂ ਰਹਿਣਾ।
ਬਿਲਕੁਲ।
ਇੱਕ ਵਾਢੇ, ਜਿਵੇਂ ਤੁਹਾਨੂੰ ਪਤਾ, ਇੱਕ ਵਾਰ ਵਾਢੇ ਤੋਂ ਕਰਦਾ ਹੁੰਦਾ।
ਹਾਂਜੀ ਹਾਂਜੀ, ਬਿਲਕੁਲ।
ਇੱਕ ਵਾਢੇ ਤੋਂ ਇੱਕ ਹਰ ਗਰੀਬ ਨੂੰ ਇੱਕ ਘਰ ਤੇ ਇੱਕ ਪੱਕਾ ਉਹ ਕਰ ਦਾਂਗੇ। ਉਹਦਾ ਹੁਣ 1.5 ਸਾਲ ਬਾਅਦ ਹੀ ਕਰ ਸਕਾਂਗੇ।
ਸਾਨੂੰ ਕਦੇ ਰੌਲਾ ਪੈ ਗਿਆ, ਕਦੇ ਪਾਣੀ ਆ ਗਿਆ।
ਆ ਗਿਆ।
ਅਸੀਂ ਤਾਂ ਨੇ ਪੰਜ ਪੰਜ ਮਰਲੇ ਮਿਲੇ ਤੇ ਪਿੱਛੇ ਸੀ, ਕਦੇ ਆ ਜਾਈਏ, ਕਦੇ ਆਦੇ ਖੇਤੀਬਾੜੀ ਵਿੱਚ ਆ ਜਾਏ। ਸਾਨੂੰ ਵਾਰੀ ਵਾਰੀ ਰੋਲੇ ਵੀ ਪੈਂਦੇ ਨੇ, ਪਾਣੀ ਨਹੀਂ ਆਉਂਦੇ।
ਸਾਡੀ ਮੰਗ ਹੈਗੀ ਹੈ, ਬਾਰਡਰ ਏਰੀਏ ਦੇ ਬੱਚੇ ਬਹੁਤ ਪੜ੍ਹੇ ਲਿਖੇ ਹੋ ਗਏ ਹਨ। ਕਦੇ ਜੰਗ ਆ ਜਾਂਦਾ, ਕਦੇ ਆ ਜਾਂਦਾ ਜੀ।
ਸਾਰੇ ਬੇਰੁਜ਼ਗਾਰ
ਉਸ ਕਰਕੇ ਪੜ੍ਹਾਈ ਕਮ ਹੁੰਦੀ ਹੈ, ਪਰਸੈਂਟ ਘੱਟ ਰੱਖਾ ਜਾ ਬਾਰਡਰ ਏਰੀਆ ਦਾ।
ਮੈਂ ਤਾਂ ਆ ਵੀ ਸੋਚ ਰਿਹਾ, ਮੇਰੇ ਮਨ ਤੁਹਾਡੀ ਗੱਲਾਂ ਚੋਂ ਆਇਆ ਹੈ।
ਹਾਂਜੀ ਹਾਂਜੀ।
ਇੱਕ ਰਿਜ਼ਰਵੇਸ਼ਨ ਬਣ ਜੇ 1-2% ਬਾਰਡਰ ਏਰੀਆ ਦੇ ਬੱਚਿਆਂ ਵਾਸਤੇ।
ਹਾਂਜੀ। ਹਾਂਜੀ। 1 ਕਿਲੋਮੀਟਰ ਤੱਕ ਰੱਖਾ ਜਾਵੇ, ਅੱਗੇ 16 ਤੱਕ ਹੈਗਾ ਬਾਰਡਰ ਏਰੀਆ ਤੱਕ ਰੱਖਾ ਜਾਵੇ ਤਾਂ ਮੁੰਡੇ ਹੋਣਗੇ ਜੀ।
ਤਾਂ ਮੁੰਡੇ ਨਹੀਂ ਪਰ ਯਾਰ ਸੱਚੀ ਤਕੜੇ ਹੋ ਤੁਸੀਂ, ਬਹੁਤ ਦੁੱਖ ਮੈਂ ਆ ਕੇ ਦੇਖਦਾ।
ਹਾਂਜੀ।
ਇੱਕ ਅਸੀਂ ਮੈਂ ਇੱਕ ਦੋ ਦਿਨਾਂ ਦੇ ਅੰਦਰ ਅਸੀਂ ਇੱਕ ਮੈਡੀਕਲ ਕੈਂਪ ਲਾਵਾਂਗੇ ਇੱਥੇ
ਗੱਲ ਸੁਣੋ ਯਾਰ ਧਿਆਨ ਨਾਲ।
ਜੀ।
ਬਿਮਾਰੀ ਦਾ। ਇੱਕ ਮੈਂ ਇਹਨਾਂ ਨੂੰ ਕਿਹਾ ਕਿ ਸਪਰੇ, ਉਹ ਵੱਡੇ ਸਪਰੇ ਪੰਪ ਲਾ ਕੇ ਨਾ ਆ ਮੱਛਰ ਦੀ ਸਪਰੇ ਸਾਰੇ ਪਿੰਡ 'ਚ ਕਰ ਦਿਓ। ਰਾਤ ਨੂੰ ਕਰਦੇ, ਮੱਛਰ ਮੁੱਛਰ ਦੀ ਬਿਮਾਰੀ ਫੈਲ ਸਕਦੀ ਹੈ।
ਹਾਂਜੀ।
ਆਹ ਕਹਿੰਦੇ ਰਾਸ਼ਨ ਕੱਲ ਆ ਜਾਊਗਾ, ਚਾਰਾ ਮੈਂ ਲੈ ਕੇ ਆਇਆ, ਜਦੋਂ ਖਤਮ ਹੋਈ ਆ ਦੱਸੀ।
ਸਰ, ਇੱਕ ਤਾਂ ਸਾਡੇ ਬੰਨ ਪਾ ਕੇ ਦਿਓ, ਇੱਕ ਸਰ ਸਾਡੇ ਕੁੜੀਆਂ ਦਾ ਗਰਾਊਂਡ ਨਹੀਂ ਹੈਗਾ ਜੀ। ਅਸੀਂ ਦੌੜ ਲਾਉਣ ਜਾਂਦੇ ਹਾਂ, ਬਹੁਤ ਔਖਾ ਹੁੰਦਾ ਜੀ। ਫਾਈਲ ਕਰਨਾ ਪੈਂਦਾ, ਇੱਥੋਂ 15 ਕਿਲੋਮੀਟਰ ਦੂਰ ਆ ਜੀ ਫਾਈਲ ਸਾਡੇ ਇੱਥੇ ਗਰਾਊਂਡ ਹੈ ਨਹੀਂ ਜੀ, ਗਰਾਊਂਡ ਪਾ ਕੇ ਦਿਓ ਜੀ।
ਜਦੋਂ ਸਰਕਾਰ ਬਣੀ ਉਦੋਂ ਹੀ ਕਰ ਸਕਦੇ ਆ, ਹੁਣ ਤਾਂ ਆਪਾਂ ਨਹੀਂ ਕਰ ਸਕਦੇ।
ਸਰ, ਕੋਈ ਨਾ, ਅਸੀਂ ਬਣਾਵਾਂਗੇ ਜੀ ਤੁਹਾਨੂੰ ਵੋਟਾਂ ਪਾ ਕੇ।
ਜ਼ਰੂਰ
ਬਾਦਲ ਸਾਹਿਬ, ਅਫੀਸ਼ੀਅਲ ਬਾਈਟ ਦੇ ਕੇ ਜਾਇਆ ਜੀ।
ਹਾਂਜੀ, ਦੱਸੋ।
ਮੈਂ ਜਦ ਤੁਸੀਂ ਪੱਤਰਕਾਰਾਂ ਨੂੰ ਨੇੜੇ ਆਉਂਦੇ ਹੋ sir. Sir, official bite, Badal Sahib, official bite ਦਿਓ।
ਠੀਕ ਹੈ, ਬਸ ਯਹੀਂ ਪੇ।
ਆਰਾਮ ਨਾਲ ਯਾਰ, ਆਰਾਮ, ਧੱਕਾ ਨਾ ਮਾਰੋ,
ਆ ਦਿਓ ਆਈਡੀ ਦਿਓ ਭਾਈ ਜੀ, ਆਈਡੀ। ਆਈ ਨਾ ਕਰ ਯਾਰ।
ਉਹ ਬਾਈ ਪਿੱਛੇ ਧੱਕੇ।
ਚਲੋ ਮੈਂ ਕਰਦਾ ਇਹਨਾਂ ਮੁਕਾ ਰਹੀ ਹੈ, ਉਹ ਇੱਕ ਮਿੰਟ ਲੱਗੂਗਾ। ਹਾਂਜੀ, ਮੇਰੀ ਬੇਨਤੀ ਹੈ, ਆ ਬਾਈਟ ਲੈ ਕੇ ਤੁਸੀਂ ਪਿੱਛੇ ਹੋ ਜਿਓ ਤਾਂ ਪਿੰਡ ਵਾਲਿਆਂ ਨੂੰ ਅੱਗੇ ਆ ਜਾਓ, ਬਾਈਟ ਲੈਂਦੇ।
ਬਾਦਲ ਸਾਹਿਬ, ਬਾਦਲ ਸਾਹਿਬ, ਐਵੇਂ ਬਾਈਟ ਨਹੀਂ ਹੋਣੀ ਪਲੀਜ਼। ਆ ਜਾਂ ਤਾਂ ਤੁਸੀਂ ਕਹੋ ਇਹਨਾਂ ਨੂੰ ਪਿੱਛੇ ਕਰ ਦਿਓ, ਪੱਤਰਕਾਰ ਰੱਖਣੇ 8-10 ਜੀ।
ਮੈਂ ਉਹੀ ਕਹਿ ਰਿਹਾ ਨਾ, ਸਾਰੇ ਅੱਗੇ ਹੀ ਆ ਤੁਸੀਂ।
ਨਹੀਂ ਸਰ, ਖੜਾ ਬੜਾ ਪਿੱਛੋਂ ਧੱਕੇ ਵੱਜ ਰਹੇ।
ਕੀ? ਮੈਂ ਇੱਕ ਮਿੰਟ ਸੁਣੋ, ਮੇਰੀ ਗੱਲ ਸੁਣੋ। ਮੈਂ ਫਾਜ਼ਿਲਕਾ ਹਲਕੇ ਦੇ ਪਾਕਿਸਤਾਨ ਦੇ ਨਾਲ ਦਾ ਪਿੰਡ ਹੈ, ਪਰਲੇ ਪਾਸੇ ਤਾਰਾਂ ਲੱਗੀਆਂ ਆ, ਦਰਿਆ ਟੱਪ ਰਿਹਾ ਤੇ ਸਾਰਾ ਡੁੱਬ ਗਿਆ। ਮੈਂ ਹੁਣੀ
ਯਾਰ, ਮਾਈਕ ਥੱਲੇ ਕਰ ਲਓ।
ਪਿੰਡਾਂ ਦੇ ਲੋਕਾਂ ਨਾਲ ਗੱਲ ਕੀਤੀ। ਇਹਨਾਂ ਪਿੰਡਾਂ ਦੇ ਲੋਕਾਂ ਨੂੰ ਇਮੀਡੀਏਟਲੀ, ਜੇ ਚੀਫ ਮਿਨਿਸਟਰ ਸੁਣ ਰਿਹਾ ਹੈ, ਭਗਵੰਤ ਮਾਨ ਸਾਹਿਬ, ਜੇ ਤੁਸੀਂ ਸੁਣ ਰਹੇ ਹੋ, ਆ ਲੋਕਾਂ ਦੀ ਮੰਗ ਜੇ ਲੋਕੀ ਚਾਹੁੰਦੇ ਆ, ਇੱਕ ਇਹਨਾਂ ਦੇ ਪਸ਼ੂਆਂ ਵਾਸਤੇ ਚਾਰਾ, ਇੱਕ ਇੱਥੇ ਰਾਸ਼ਨ ਚਾਹੀਦਾ ਹੈ ਇਹਨਾਂ ਸਾਰਿਆਂ ਨੂੰ, ਕਿਉਂਕਿ ਇਹਨਾਂ ਦੀ ਹੋਰ ਸਾਰਾ ਕੁਝ ਹੋਰ ਖਤਮ ਹੋ ਗਿਆ। ਬਾਕੀ ਦਵਾਈ ਤੇ ਡਾਕਟਰਾਂ ਦੀ ਲੋੜ ਹੈ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਜਿਹੜਾ ਕਰਜ਼ਾ ਲੋਕਾਂ ਨੇ ਬੈਂਕਾਂ ਤੋਂ ਲਿੱਤਾ, ਉਹਦਾ ਇੱਕ ਸਾਲ ਵਿਆਜ ਨਹੀਂ ਲੈਣਾ ਚਾਹੀਦਾ, ਵਿਆਜ ਬੰਦ ਹੋਣਾ ਚਾਹੀਦਾ ਹੈ। ਤੇ ਜਿਹੜੀਆਂ ਜ਼ਮੀਨਾਂ ਉੱਤੇ ਕੱਚੀਆਂ, ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਘੱਟ ਤੋਂ ਘੱਟ 40,000 ਰੁਪਇਆ ਕਿੱਲਾ ਮੁਆਵਜ਼ਾ ਹੋਣਾ ਚਾਹੀਦਾ ਹੈ। ਤੋ ਇਸ ਕਰਕੇ ਮੈਂ ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਪਹੁੰਚਾਉਣਾ ਚਾਹੁੰਦਾ। ਮੈਂ ਅਕਾਲੀ ਜਿੰਨੇ ਸਾਡੇ ਲੀਡਰ ਹੈ, ਉਹਨਾਂ ਨੂੰ ਬੇਨਤੀ ਕਰਦੀ ਹੈ ਕਿ ਨਾਲ ਚਾਰਾ ਤਾਂ ਲੈ ਕੇ ਆਏ ਪਸ਼ੂਆਂ ਦੇ, ਕੱਲ ਸਵੇਰੇ ਰਾਸ਼ਨ ਵੀ ਆ ਜਾਊਗਾ ਤੇ ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਆਪਣੀ ਟੀਮ ਬਿਠਾਤੀ ਹੈ, ਉਹ ਜੋ ਪਿੰਡ ਵਾਲੇ ਕਹੀ ਜਾਣਗੇ ਉਹ ਨਾਲ ਦੇ ਨਾਲ ਅਸੀਂ ਪੂਰੀ ਕਰੀ ਜਾਵਾਂਗੇ।
ਕਿੰਨੀਆਂ ਥਾਵਾਂ ਤੇ ਜਾ ਰਹੇ ਹੋ ਬਾਦਲ ਸਾਹਿਬ?
ਮੈਂ ਅੱਜ ਇੱਥੋਂ ਫਾਜ਼ਿਲਕਾ ਦੇ ਬਾਅਦ ਮੈਂ ਗੁਰੂ ਹਰਸਹਾਇ ਜਾਣਾ, ਫਿਰ ਮੈਂ ਆਪਣਾ ਦਿਹਾਤ ਫਿਰੋਜ਼ਪੁਰ ਜਾਣਾ ਤੇ ਕੱਲ ਮੈਂ ਗੁਰਦਾਸਪੁਰ ਏਰੀਆ ਸਾਰੇ ਇਲਾਕੇ ਦੇਖ ਕੇ ਉੱਥੇ ਜੋ ਜੋ ਸਮਾਨ ਦੀ ਲੋੜ ਹੈ, ਅਸੀਂ ਨਾਲ ਨਾਲ ਪਹੁੰਚਾਈ ਜਾਂਦੇ ਹਾਂ।
ਬਾਦਲ ਸਾਹਿਬ, ਇਹ ਬੰਨ ਟੁੱਟ ਗਿਆ ਹੈਗਾ, ਇਹ ਲੱਗਦਾ ਕਿ ਫੇਲੀਅਰ ਹੈਗਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਜਦੋਂ ਪਤਾ
ਅਸਲੀ ਗੱਲ ਕੀ ਹੈ, ਝਾੜੂ ਵਾਲਿਆਂ ਨੇ, ਲੀਡਰਾਂ ਨੇ ਕੀ ਕੀਤਾ, ਇੱਥੇ ਮਾਈਨਿੰਗ ਸ਼ੁਰੂ ਕਰਤੀ ਰੇਤਾ ਕੱਢਣ ਦਾ। ਉਹਦੇ ਨਾਲ ਕੀ ਹੈ, ਸਾਰੇ ਬੰਨ ਕਮਜ਼ੋਰ ਹੋ ਗਏ। ਦੂਜੀ ਗੱਲ ਜਿਹੜੀ ਨਲਾਇਕੀ ਹੈ ਇਹਨਾਂ ਦੀ ਕਿ ਪਿਛਲੇ 4 ਸਾਲਾਂ 'ਚ ਸਰਕਾਰ ਨੇ ਪੂਰੇ ਦਰਿਆਵਾਂ ਦੀ ਕੋਈ ਮੀਟਿੰਗ ਨਹੀਂ ਸੱਦੀ। ਵੱਡੇ ਬਾਦਲ ਸਾਹਿਬ ਕੀ ਕਰਦੇ ਹੁੰਦੇ ਸੀ, ਸਰਕਾਰ ਸੀ, ਬਰਸਾਤਾਂ ਤੋਂ 4 ਮਹੀਨੇ ਪਹਿਲੇ ਮੀਟਿੰਗ ਸੱਦ ਕੇ ਅਫਸਰਾਂ ਨੂੰ ਭੇਜ ਦਿੰਦੇ ਸੀ, ਦੇਖਦੇ ਸੀ ਜਿੱਥੇ ਬੰਦ ਕੱਚੇ ਆ, ਕਮਜ਼ੋਰ ਆ, ਪੱਕੇ ਕਰ ਦਿੰਦੇ ਸੀ, ਦਰਿਆ ਨੂੰ ਡੂੰਘੇ ਕਰ ਦਿੰਦੇ ਸੀ ਤੇ ਇਸ ਕਰਕੇ ਆਫਤ ਘੱਟ ਆਉਂਦੀ ਸੀ। ਪਰ ਇਸ ਮੁੱਖ ਮੰਤਰੀ ਨੇ, ਕਿਉਂਕਿ ਤੁਹਾਨੂੰ ਪਤਾ ਕੰਮ ਤਾਂ ਕਰਦਾ ਹੀ ਨਹੀਂ, 4 ਸਾਲ ਹੀ ਨਹੀਂ ਮੀਟਿੰਗ ਕੀਤੀ। ਮੈਨੂੰ ਹੁਣੀ ਖਬਰ ਆਈ, ਅਫਸਰ ਮੈंने ਦੱਸਿਆ ਕਿ ਜਿਹੜਾ ਇੱਥੇ ਪਾਣੀ ਆਇਆ ਆ ਮਾਧੋਪੁਰ ਜਿਹੜਾ ਡੈਮ ਹੈ, ਉਹ ਕਮਜ਼ੋਰ ਹੋਇਆ ਪਿਆ ਸੀ। ਅਫਸਰਾਂ ਨੇ, ਸਰਕਾਰ ਇੰਜੀਨੀਅਰ ਨੇ ਲਿਖਿਆ ਸੀ ਸਰਕਾਰ ਨੂੰ ਕਿ ਸਾਨੂੰ ਪੈਸਾ ਦਿਓ ਪੱਕਾ ਕਰਨ ਵਾਸਤੇ, ਪੈਸਾ ਦਿੱਤਾ ਨਹੀਂ, ਅੱਜ ਉਹ ਟੁੱਟ ਗਿਆ, ਜਿਹਦੇ ਕਰਕੇ ਅੱਜ ਇੱਥੇ ਪਾਣੀ ਆ ਗਿਆ।
ਵਰਿੰਦਰ ਬਾਦਲ ਸਾਹਿਬ ਨੇ ਹਾਊਸ 'ਚ ਕਿਹਾ ਸੀਗਾ ਕਿ ਸਫਾਈ ਹੋ ਚੁੱਕੀ ਹੈ ਪੂਰੀ ਲੇਕਿਨ ਕੁਝ ਵੀ ਨਹੀਂ ਹੋਇਆ।
ਬਸ। ਦੇਖੋ, ਤੁਸੀਂ ਕਿਸੇ ਵੀ ਡਰੇਨ ਚਲੇ ਜਾਓ, ਜਾ ਕੇ ਦੇਖੋ, ਕੋਈ ਸਫਾਈ ਨਹੀਂ ਹੋਈ, ਬੁਰਾ ਹਾਲ ਹੈ।
ਬਾਦਲ ਸਾਹਿਬ,
Thank you.
ਬਾਦਲ ਸਾਹਿਬ, ਫਾਜ਼ਿਲਕਾ ਇੱਕ ਦੂਰੀ ਮਾਰ ਪਈ ਹੈ ਜੀ, ਸੇਮ ਨਾਲੇ ਮਰਨ ਦੇ, ਸੇਮ ਨਾਲੇ ਬ੍ਰੀਚ ਹੋਣ ਨਾਲ 5000 ਕਿੱਲਾ ਜਿਹੜਾ ਆ ਉਹ ਮਾਰਿਆ ਗਿਆ ਜੀ ਫਾਜ਼ਿਲਕਾ ਇਲਾਕੇ ਦਾ।
ਇੱਕ ਲੋਕ ਡੁੱਬਦੇ ਹੋਏ ਲੋਕ ਆ ਜਿਹੜੇ ਵੱਡੇ ਬਾਦਲ ਸਾਹਿਬ ਨੂੰ ਯਾਦ ਕਰਦੇ ਆ, ਕੀ ਸਰਕਾਰ ਆਉਣ ਤੇ ਤੁਸੀਂ ਇਹਨਾਂ ਦੇ ਖਰੇ ਉਤਰ ਸਕੋਗੇ ਜੀ?
ਦੇਖੋ, ਆ ਇਸ ਬਾਰਡਰ ਇਲਾਕੇ ਦੀ ਬੜੀ ਚੀਜ਼ਾਂ ਦੀ ਲੋੜ ਹੈ। ਇੱਕ ਤਾਂ ਪੱਕੀ ਜ਼ਮੀਨਾਂ ਆਉਣ ਸਾਰ ਕਰੂੰ।
ਠੀਕ ਹੈ ਜੀ।
ਆ ਸਾਰੇ ਸਭ ਤੋਂ ਵੱਡੀ ਲੋੜ ਹੈ ਇੱਥੇ ਜ਼ਮੀਨ, ਪੱਕੀ ਜ਼ਮੀਨਾਂ ਦਾ। ਇੱਕ ਇੱਥੇ ਖਾਸ ਟਿਊਬਵੈੱਲ ਕਨੈਕਸ਼ਨ ਤੇ ਬਾਕੀ ਇੱਕ ਸਪੈਸ਼ਲ ਬਾਰਡਰ ਏਰੀਆ ਦਾ ਜਿੰਨੀਆਂ ਸਰਕਾਰੀ ਨੌਕਰੀਆਂ, ਇੱਕ ਪਰਸੈਂਟੇਜ ਰਿਜ਼ਰਵੇਸ਼ਨ ਕਰ ਦਾਂਗੇ ਕਿ ਸਰਕਾਰੀ ਨੌਕਰੀਆਂ, ਕਿਉਂਕਿ ਸਭ ਤੋਂ ਵੱਡਾ ਨੁਕਸਾਨ ਪਾਕਿਸਤਾਨ ਨਾਲ ਜੰਗ ਲੱਗ ਜਾਂਦੀ ਹੈ, ਵਿਚਾਰਿਆਂ ਨੂੰ ਭਜਾ ਦਿੰਦੇ ਇੱਥੋਂ।
ਠੀਕ ਹੈ,
ਆ ਹੜ੍ਹ ਆਉਂਦੇ ਆ ਜਿੱਥੇ, ਉੱਥੇ ਉਦੋਂ ਵੀ ਇਹ ਵਿਚਾਰਿਆਂ ਨੂੰ ਨੁਕਸਾਨ ਹੁੰਦਾ ਹੈ।
ਵੱਡੇ ਬਾਦਲ ਸਾਹਿਬ ਦੀ ਦੇਣ ਹੈ ਇਹਨਾਂ ਦਰਿਆਵਾਂ ਦੇ ਪੁਲ ਦੀ, 25-25 ਸਾਲ ਹੋ ਗਏ।
ਚਲੋ, thank you.
ਚਲੋ ਜੀ,
thank
ਚਲੋ ਜੀ।
ਪਹਿਲਾਂ ਵੀ।